ਸਾਧ ਸੰਗਤ, ਗੁਰੂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਸਦਕਾ ਸਾਧ ਸੰਗਤ ਜ਼ਰੂਰ ਇਹਨਾਂ ਬੇਨਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਕੁਝ ਚੀਜ਼ਾਂ ਜ਼ਰੂਰ ਸਮਝਣੀਆਂ ਨੇ। ਸਵੇਰੇ ਉੱਠਦੇ ਸਾਰ ਹੀ ਇਹ ਤਿੰਨ ਕੰਮ ਜ਼ਰੂਰ ਕਰਨੇ ਨੇ। ਸੋ ਬੇਨਤੀਆਂ ਆਪਾਂ ਸਮੇਂ ਦੇ ਦਾਇਰੇ ਵਿੱਚ ਰਹਿ ਕੇ ਹੀ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਸਾਰਿਆਂ ਤੇ ਵਰਤੇ। ਸਤਿਗੁਰੂ ਜੀ ਹਰ ਇੱਕ ਨੂੰ ਦਾਤਾਂ ਦੇ ਕੇ ਨਿਵਾਜਣ। ਮੇਰੇ ਪਾਤਸ਼ਾਹ ਜੀ ਹਰ ਇੱਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਾਧ ਸੰਗਤ, ਸੋ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਜਿਸ ਤਰ੍ਹਾਂ ਮਾਤਾਵਾਂ ਭੈਣਾਂ ਆਪਣੀ ਰਸੋਈ ਦੇ ਵਿੱਚ, ਦੇਖੋ ਸਭ ਤੋਂ ਵੱਧ ਰਸੋਈ ਦੇ ਵਿੱਚ ਆਉਣ ਜਾਣ ਕੰਮਕਾਰ ਕਰਨਾ ਇੱਕ ਭੈਣਾਂ ਦਾ, ਇੱਕ ਮਾਤਾ ਦਾ ਹੁੰਦਾ ਹੈ। ਤੇ ਇੱਕ ਔਰਤ, ਕਹਿਣ ਤੋਂ ਭਾਵ ਇੱਕ ਔਰਤ ਹੀ ਔਰਤ ਦੇ ਕੰਮ ਨੂੰ ਸਮਝਦੀ ਹੈ। ਇੱਕ ਔਰਤ ਨੇ ਹੀ ਕੰਮ ਨੂੰ ਸਮਝਣਾ ਹੈ, ਇੱਕ ਔਰਤ ਹੀ ਕੰਮ ਨੂੰ ਸਮਝੇਗੀ, ਉਹਨੇ ਆਪਣੇ ਕੰਮ ਨੂੰ ਬਾਖੂਬੀ ਸਮਝਣਾ ਹੈ, ਬਾਖੂਬੀ ਉਹਨੇ ਆਪਣੇ ਕੰਮ ਨੂੰ ਨਿਭਾਉਣਾ ਹੈ। ਸੋ ਸਾਧ ਸੰਗਤ, ਬਖੂਬੀ ਉਹਨੇ ਇਸ ਕੰਮ ਨੂੰ ਸਮਝਣਾ ਹੈ। ਤੇ ਆਪਾਂ ਕੁਝ ਬੇਨਤੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਨੇ ਇਸ ਵਿਸ਼ੇ ਤੇ। ਸੋ ਕਹਿੰਦੇ ਨੇ ਜਿੱਥੇ ਪਿਆਰ ਹੋਵੇ, ਸਤਿਕਾਰ ਹੋਵੇ, ਉੱਥੇ ਰੱਬ ਵੀ ਖੁਦ ਆਪ ਆਉਂਦਾ ਹੈ। ਸੋ ਪਿਆਰਿਓ, ਜਿੱਥੇ ਹੱਕ ਦੀ ਕਮਾਈ ਹੋਵੇ, ਆਪਣਾ ਪੂਰਾ ਜ਼ੋਰ ਹੋਵੇ, ਉੱਥੇ ਖੁਦ ਆਪ ਪਰਮਾਤਮਾ ਬੌੜਦਾ ਹੈ। ਇਸੇ ਤਰ੍ਹਾਂ ਜੇ ਹੁਣ ਘਰ ਦੇ ਵਿੱਚ ਕੋਈ ਤੰਗੀ ਹੈ ਜਾਂ ਕੋਈ ਗਰੀਬੀ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤੇ ਘਬਰਾਓ ਨਹੀਂ, ਸਤਿਗੁਰੂ ਨੂੰ ਅਰਦਾਸ ਕਰੋ ਕਿ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਹੇ ਪਾਤਸ਼ਾਹ ਜੀ ਤੁਸੀਂ ਰਹਿਮਤ ਕਰੋ, ਹੇ ਸਤਿਗੁਰੂ ਜੀ ਜੇ ਤੁਸੀਂ ਰਹਿਮਤ ਕਰੋਗੇ ਤੇ ਫਿਰ ਸਾਰਾ ਕੁਝ ਹੀ ਹੈ, ਜੇ ਤੁਸੀਂ ਰਹਿਮਤ ਨਹੀਂ ਕਰੋਗੇ ਪਾਤਸ਼ਾਹ ਫਿਰ ਮੇਰਾ ਕੀ ਹੈ। ਜ਼ਰੂਰ ਸਤਿਗੁਰੂ ਨੂੰ ਅਰਦਾਸ ਕਰੋ, ਸਤਿਗੁਰੂ ਜੀ ਕਿਰਪਾ ਕਰੋ, ਪਾਤਸ਼ਾਹ ਜੀ ਮਿਹਰ ਕਰੋ। ਸਾਧ ਸੰਗਤ, ਸੋ ਬੇਨਤੀਆਂ ਆਪਾਂ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਸੇਠ ਬੜਾ ਉਦਾਸ ਸੀ ਕਿਉਂਕਿ ਉਹਦੀ ਦੁਕਾਨ ਜਿਹੜੀ ਹੈ ਨਾ ਬਹੁਤ ਜ਼ਿਆਦਾ ਘੱਟ ਚੱਲਦੀ ਸੀ। ਜਿੰਨਾ ਰਾਸ਼ਨ ਪੱਤਾ ਸੌਦਾ ਲਿਆਉਂਦਾ ਸੀ ਉਹ ਕਿਤੇ ਨਾ ਕਿਤੇ ਘੱਟ ਵਿਕਦਾ ਸੀ ਤੇ ਆਮਦਨ ਜਿਹੜੀ ਸੀ ਬਹੁਤ ਘੱਟ ਹੁੰਦੀ ਸੀ। ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗਿਆ, ਬਹੁਤ ਜ਼ਿਆਦਾ ਮਨ ਉਦਾਸ ਰਹਿਣ ਲੱਗਿਆ। ਇੱਕ ਵਾਰ ਕਹਿੰਦੇ ਇੱਕ ਸਾਧੂ ਮਹਾਤਮਾ ਫਕੀਰ ਬੰਦਗੀ ਵਾਲੇ ਉਹ ਆ ਕੇ ਨਾ ਬੈਠ ਗਏ ਨੇੜੇ। ਉਸ ਤੋਂ ਬਾਅਦ ਕਹਿੰਦੇ ਕਿਸੇ ਨੇ ਕਿਹਾ ਵੀ ਜਾ ਭਾਈ ਤੂੰ ਉਹਨਾਂ ਮਹਾਂਪੁਰਸ਼ਾਂ ਕੋਲੇ ਜਾ, ਬੰਦਗੀ ਵਾਲੇ ਨੇ, ਸ਼ਾਇਦ ਕੋਈ ਨਾ ਕੋਈ ਤੇਰੀ ਸਮੱਸਿਆ ਦਾ ਹੱਲ ਹੋ ਜਾਏ। ਚਲਿਆ ਗਿਆ ਤੇ ਉਹਨਾਂ ਦੀ ਅੱਖਾਂ ਬੰਦ ਸੀ, ਨੇਤਰ ਬੰਦ ਸੀ। ਜਾ ਕੇ ਕਹਿੰਦਾ, ਮਹਾਂਪੁਰਖੋ, ਬਾਬਾ ਜੀ, ਕੋਈ ਬਚਨ ਕਰੋ, ਮੇਰਾ ਕੰਮ ਕਾਜ ਨਹੀਂ ਚੱਲਦਾ। ਤੇ ਉਹਨਾਂ ਨੇ ਇੱਕੋ ਹੀ ਬਚਨ ਕੀਤਾ, ਕਹਿੰਦੇ ਭਾਈ ਜਾ ਆਪਣੇ ਹੱਕ ਦਾ ਖਾਇਆ ਕਰ, ਘੱਟ ਤੋਲਣਾ ਬੰਦ ਕਰ ਦੇ, ਮੋਲ ਤੂੰ ਪੂਰਾ ਲੈਣਾ ਪਰ ਅਗਲੇ ਨੂੰ ਸੌਦਾ ਘੱਟ ਤੋਲ ਕੇ ਦਿੰਨਾ, ਤੇ ਇਹ ਕੰਮ ਬੰਦ ਕਰ ਦੇ, ਜਾ ਕਹਿੰਦੇ ਸਭ ਕੁਝ ਸਹੀ ਹੋ ਜਾਊਗਾ। ਸੱਤ ਬਚਨ ਕਹਿ ਕੇ ਤੁਰ ਆਇਆ ਤੇ ਆ ਕੇ ਆਪਣੀ ਹੱਟੀ ਤੇ ਬੈਠਿਆ। ਜੋ ਵੀ ਗਾਹਕ ਆਵੇ ਤੇ ਕਹਿ ਦੇਵੇ ਆਪਣੀ ਇਮਾਨਦਾਰੀ ਨਾਲ ਆਪ ਹੀ ਤੋਲ ਲਓ, ਆਪ ਹੀ ਤੋਲ ਕੇ ਲੈ ਜਾਓ। ਤੇ ਸਾਰਾ ਜਦੋਂ ਦੇਖਿਆ ਨਾ ਇਮਾਨਦਾਰੀ ਉਸ ਲਾਲੇ ਦੀ, ਸੇਠ ਦੀ, ਤੇ ਦੂਰ ਦੁਰਾਡਿਆਂ ਤੋਂ, ਪਿੰਡਿਆਂ ਤੋਂ ਚੱਲ ਕੇ ਲੋਕ ਜਿਹੜੇ ਨੇ ਉਹਦੇ ਪਾਸ ਆਉਣ ਲੱਗ ਪਏ ਕਿ ਕਿੰਨਾ ਇਮਾਨਦਾਰ ਹੈ, ਕਿੰਨਾ ਭੋਲਾ ਹੈ। ਅਗਲਾ ਪੈਸੇ ਜਿੰਨਾ ਦਾਮ ਬਣਦਾ ਸੀ ਉਹਨੂੰ ਦੇ ਜਾਂਦਾ ਸੀ, ਆਪ ਤੋਲ ਕੇ ਸੌਦਾ ਲੈ ਜਾਂਦਾ ਸੀ, ਆਪ ਹੀ ਕਹਿ ਦਿੰਦਾ ਸੀ ਤੁਸੀਂ ਆਪ ਹੀ ਤੋਲ ਲਓ, ਆਪ ਹੀ ਲੈ ਜਾਓ। ਦੇਖਦੇ ਦੇਖਦੇ ਕੰਮ ਇੰਨਾ ਪ੍ਰਫੁੱਲਤ ਹੋਇਆ, ਕੰਮ ਇੰਨਾ ਚੜਿਆ, ਜਿਹੜੇ ਸੌਦਾ ਤੋਲਣ ਵਾਲੇ ਵੱਟੇ ਸੀ ਨਾ ਲੋਹੇ ਤੋਂ, ਉਹ ਵੀ ਸੋਨੇ ਦੇ ਬਣ ਗਏ। ਬਹੁਤ ਸੁਖੀ ਹੋਇਆ। ਫੇਰ ਉਹਨਾਂ ਹੀ ਮਹਾਂਪੁਰਖਾਂ ਕੋਲ ਗਿਆ, ਲਿਜਾ ਕੇ ਸੋਨੇ ਦੇ ਵੱਟੇ ਮਹਾਂਪੁਰਖਾਂ ਕੋਲ ਰੱਖਤੇ। ਮਹਾਂਪੁਰਖਾਂ ਦੇ ਉਦਾਂ ਹੀ ਨੇਤਰ ਬੰਦ, ਤੇ ਕਹਿੰਦਾ ਬਾਬਾ ਜੀ, ਸੰਤ ਜੀ, ਮਹਾਤਮਾ ਜੀ, ਕੋਈ ਬਚਨ ਕਰੋ। ਉਹਨਾਂ ਨੇ ਆਪਣੇ ਨੇਤਰ ਨਹੀਂ ਖੋਲੇ, ਕਹਿੰਦੇ ਹੁਣ ਸਭ ਕੁਝ ਤੇ ਸਹੀ ਹੋ ਗਿਆ ਤੇ ਹੁਣ ਕੀ ਮੰਗਦਾ ਹੈ? ਕਹਿੰਦਾ ਮਾਲਕੋ ਜੀ, ਤੁਹਾਡੇ ਕੀਤੇ ਹੋਏ ਬਚਨਾਂ ਨੇ ਮੇਰੀ ਜ਼ਿੰਦਗੀ ਬਦਲਤੀ, ਹੁਣ ਮੈਂ ਚਾਹੁੰਦਾ ਕੋਈ ਦੁਬਾਰਾ ਬਚਨ ਕਰੋ। ਤੇ ਉਹ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਜਾ ਭਾਈ ਐਂ ਕਰੀ, ਜਿਹੜੇ ਇਹ ਸੋਨੇ ਦੇ ਵੱਟੇ ਨੇ ਨਾ, ਜਾਂਦਾ ਜਾਂਦਾ ਉਹ ਨਦੀ ਦੇ ਵਿੱਚ ਸੁੱਟ ਜਾਈਂ। ਤੇ ਮਨ ਦੁਚਿੱਤੀ ਵਿੱਚ ਪੈ ਗਿਆ, ਕਿਉਂਕਿ ਆਪਣੀ ਮਿਹਨਤ ਦੀ ਕਮਾਈ ਕੀਤੀ ਹੋਈ ਨੂੰ ਸਿੱਟਣ ਨੂੰ ਵੀ ਕਿਸੇ ਦਾ ਜੀਅ ਨਹੀਂ ਕਰਦਾ, ਚਾਹੇ 1 ਰੁਪਈਆ ਵੀ ਕਿਉਂ ਨਾ ਹੋਵੇ। ਖੈਰ ਉਹਨੇ ਸੋਚਿਆ ਵੀ ਪਹਿਲੇ ਕੀਤੇ ਬਚਨਾਂ ਨਾਲ ਮੇਰਾ ਐਡਾ ਵੱਡਾ ਭਲਾ ਹੋ ਗਿਆ ਤੇ ਸ਼ਾਇਦ ਇਹਦੇ ਵਿੱਚ ਵੀ ਕੋਈ ਰਮਜ ਪਿੱਛੇ ਰਹੱਸ ਹੋਵੇ। ਉਹਨੇ ਉਸੇ ਤਰ੍ਹਾਂ ਕੀਤਾ, ਸੱਤ ਬਚਨ ਕਹਿ ਕੇ ਤੁਰ ਆਇਆ, ਪੁਲ ਤੇ ਖੜ ਕੇ ਨਦੀ ਵਿੱਚੋਂ ਸੋਨੇ ਦੇ ਵੱਟੇ ਵਗਾ ਕੇ ਮਾਰੇ। ਘਰ ਆ ਗਿਆ, ਆਪਣੀ ਦੁਕਾਨ ਤੇ ਉਸੇ ਤਰ੍ਹਾਂ ਬੈਠ ਗਿਆ, ਦੁਬਾਰਾ ਲੋਹੇ ਦੇ ਵੱਟਿਆਂ ਨਾਲ ਕੰਮ ਸ਼ੁਰੂ ਕਰ ਲਿਆ। ਉਸੇ ਤਰ੍ਹਾਂ ਕੋਈ ਆਵੇ ਕਹਿ ਦੇਵੇ ਆਪ ਹੀ ਤੋਲ ਲਓ, ਚੁੱਕ ਲਓ, ਲੈ ਜਾਓ। ਸਾਧ ਸੰਗਤ, ਜਿਹੜੇ ਦੂਰ ਦੁਰਾਡੇ ਪਿੰਡਾਂ ਤੋਂ ਸੌਦਾ ਲੈਣ ਉਸ ਲਾਲੇ ਕੋਲ ਆਉਂਦੇ ਸੀ ਨਾ, ਸੇਠ ਕੋਲੇ, ਉਹ ਉਸ ਨਦੀ ਚੋਂ ਕ੍ਰਾਸ ਕਰਕੇ ਆਉਂਦੇ ਸੀ, ਪਾਰ ਕਰਕੇ। ਇੱਕ ਦਿਨ ਕੁਝ ਅਜਿਹੇ ਬੰਦੇ ਆਏ ਜਿਨ੍ਹਾਂ ਨੂੰ ਉਹ ਸੋਨੇ ਦੇ ਵੱਟੇ ਲੱਭੇ ਪਾਣੀ ਦੇ ਵਿੱਚੋਂ। ਉਹ ਵੱਟੇ ਲੱਭ ਗਏ ਤੇ ਉਹ ਕਹਿੰਦੇ ਵੀ ਇਹ ਵੱਟਿਆਂ ਨੂੰ ਤੇ ਮੈਂ ਜਾਣਦਾ, ਇਹ ਫਲਾਣੇ ਸੇਠ ਦੇ ਨੇ, ਉਹ ਬੜਾ ਇਮਾਨਦਾਰ ਹੈ ਜੋ ਆਪ ਹੀ ਸੌਦਾ ਕਹਿੰਦਾ ਗਾਹਕਾਂ ਨੂੰ ਤੋਲ ਲਓ, ਨਹੀਂ ਉਹਦੀ ਮਿਹਨਤ ਦੀ ਕਮਾਈ ਹੈ, ਹੋ ਸਕਦਾ ਚੋਰ ਚੋਰੀ ਕਰ ਲਿਆਇਆ ਹੋਵੇ, ਆਪਾਂ ਇਹ ਵੱਟੇ ਉਹਨੂੰ ਵਾਪਸ ਮੋੜਨੇ ਆ। ਕਹਿੰਦੇ ਨਾਲੇ ਚਲੋ ਸਮਾਨ ਲੈ ਆਵਾਂਗੇ ਤੇ ਨਾਲੇ ਵੱਟੇ ਵਾਪਸ ਕਰ ਆਵਾਂਗੇ। ਚਲੇ ਗਏ ਤੇ ਉਹਨੂੰ ਕਹਿੰਦੇ ਸੇਠ ਜੀ ਦੁਕਾਨ 'ਚ ਹੀ ਹੋ? ਕਹਿੰਦਾ ਹਾਂ ਭਾਈ ਹੱਟੀ 'ਚ ਹੀ ਆ, ਆ ਜਾਓ।
ਤੇ ਗਏ ਅੰਦਰ, ਕਹਿੰਦੇ ਸੇਠ ਜੀ ਸਮਾਨ ਚਾਹੀਦਾ ਸੀ, ਨਾਲੇ ਕੁਝ ਤੁਹਾਡਾ ਸਮਾਨ ਵਾਪਸ ਕਰਨਾ ਸੀ। ਸੇਠ ਕਹਿੰਦਾ ਜੋ ਚਾਹੀਦਾ ਭਾਈ ਤੋਲ ਲਓ। ਤੇ ਕਹਿੰਦੇ ਸੇਠ ਜੀ ਪਹਿਲਾਂ ਤੇ ਆਹ ਸਾਂਭੋ ਆਪਣੀ ਅਮਾਨਤ, ਸ਼ਾਇਦ ਕੋਈ ਚੋਰ ਚੁਰਾ ਕੇ ਲੈ ਗਿਆ ਹੋਏਗਾ ਤੇ ਸਾਨੂੰ ਇਹ ਨਦੀ ਵਿੱਚੋਂ ਮਿਲੇ ਨੇ। ਤੇ ਸੇਠ ਬਹੁਤ ਖੁਸ਼ ਹੋਇਆ, ਉਹਨਾਂ ਨੂੰ ਕਹਿੰਦਾ ਸੌਦਾ ਤੁਸੀਂ ਤੋਲ ਲਓ, ਮੈਂ ਹੁਣੇ ਆਇਆ। ਉਹ ਬੱਟੇ ਲੈ ਕੇ ਮਹਾਂਪੁਰਖਾਂ ਕੋਲ ਗਿਆ, ਕਹਿੰਦਾ ਮਹਾਂਪੁਰਖੋ ਤੁਸੀਂ ਕਿਹਾ ਸੀ, ਮੈਂ ਸੱਚ ਬੋਲਦਾ, ਇਹ ਬੱਟੇ ਨਦੀ ਵਿੱਚ ਸੁੱਟ ਕੇ ਗਿਆ ਸਾਂ, ਅੱਜ ਕੋਈ ਗ੍ਰਾਹਕ ਮੇਰੇ ਕੋਲ ਇਹਨਾਂ ਬੱਟਿਆਂ ਨੂੰ ਵਾਪਸ ਲੈ ਆਇਆ। ਤੇ ਮਹਾਂਪੁਰਖਾਂ ਨੇ ਆਪਣੇ ਨੇਤਰ ਖੋਲੇ ਤੇ ਕਹਿਣ ਲੱਗੇ, ਸੇਠ ਜੀ ਜਿਹੜੀ ਆਪਣੀ ਹੱਕ ਦੀ ਕਮਾਈ ਹੈ ਨਾ, ਮਿਹਨਤ ਦੀ ਕਮਾਈ ਹੈ, ਉਹ ਨਦੀਆਂ ਵਿੱਚੋਂ ਵੀ ਰੁੜ ਕੇ ਤੁਹਾਡੇ ਕੋਲੇ ਵਾਪਸ ਆ ਜਾਏਗੀ। ਇਸ ਗੱਲ ਦੇ ਉੱਤੇ ਕਦੀ ਸ਼ੰਕਾ ਨਾ ਕਰਿਓ ਤੇ ਤੁਹਾਡੀ ਹੱਕ ਦੀ ਕਮਾਈ ਸੀ ਤੁਹਾਡੇ ਕੋਲੇ ਵਾਪਸ ਆ ਗਈ। ਜਾਓ, ਕਹਿੰਦੇ ਹੁਣ ਤੁਸੀਂ ਆਪਣਾ ਕਾਰਜ ਕਰੋ ਤੇ ਆਪਣੀ ਜਾ ਕੇ ਤੁਸੀਂ ਦੁਕਾਨਦਾਰੀ ਸੰਭਾਲੋ। ਕਹਿਣ ਤੋਂ ਭਾਵ ਜੇ ਹੱਕ ਦੀ ਕੀਤੀ ਹੋਈ ਕਮਾਈ ਹੈ ਨਾ, ਤੇ ਸੱਜਣੋ ਫਿਰ ਘਬਰਾਉਣ ਦੀ ਲੋੜ ਨਹੀਂ ਹੈ, ਫਿਰ ਡਰਨ ਦੀ ਲੋੜ ਨਹੀਂ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਇਸੇ ਤਰ੍ਹਾਂ ਵਰਤਦੀ ਰਹੇਗੀ। ਪਿਆਰਿਓ, ਯਾਦ ਰੱਖਿਓ, ਸਾਡੇ ਘਰ ਦੇ ਵਿੱਚ ਮਾਤਾਵਾਂ ਭੈਣਾਂ ਸਬਰ ਤੇ ਸੰਤੋਖ ਜ਼ਰੂਰ ਰੱਖਣ ਤੇ ਆਪਣੀ ਹੱਕ ਦੀ ਕਿਰਤ ਕਮਾਈ ਕਰਨ ਲਈ ਆਪਣੇ ਘਰ ਵਾਲੇ ਨੂੰ, ਆਪਣੇ ਬੱਚਿਆਂ ਨੂੰ, ਆਪ ਨੂੰ ਖੁਦ ਨੂੰ ਜ਼ਰੂਰ ਪ੍ਰੇਰਿਤ ਕਰਨ ਔਰ ਹਰ ਕਿਸੇ ਦਾ ਚੰਗਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਕਰਨ। ਮੈਂ ਕਹਿੰਦਾ ਤੁਹਾਡੀ ਰਸੋਈ ਦੇ ਵਿੱਚੋਂ ਕਦੇ ਬਰਕਤਾਂ ਜਾ ਹੀ ਨਹੀਂ ਸਕਦੀਆਂ। ਇਹਨਾਂ ਗੱਲਾਂ ਨੂੰ ਹਮੇਸ਼ਾ ਆਪਣੇ ਧਿਆਨ 'ਚ ਰੱਖਿਓ। ਲੱਖਾਂ ਮੰਗੋਗੇ ਤੇ ਕਰੋੜਾਂ ਮਿਲਣਾ ਹੈ, ਹਜ਼ਾਰਾਂ ਮੰਗੋਗੇ ਤੇ ਲੱਖਾਂ, ਤੇ ਯਾਦ ਰੱਖਿਓ ਕਰੋੜਾਂ ਮੰਗੋਗੇ ਤੇ ਅਰਬਾਂ ਖਰਬਾਂ ਮਿਲਣਾ ਹੈ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।